ਕੋਠੀ ਦੀ ਗੱਲ ਕਰ ਰਹੇ ਸੀਗੇ ਆਪਾਂ ਮੀਤ ਹੇਅਰ ਦੀ, ਤੇ ਉਹ ਪਹਿਲਾਂ ਤੇ ਲੁਧਿਆਣੇ ਦੇ ਵਿੱਚ ਹੌਲੀ ਹੌਲੀ ਜਿਵੇਂ ਆਪਾਂ ਐਂਟਰੀ ਸੰਜੀਵ ਅਰੋੜਾ ਸਾਹਿਬ ਦੀ ਹੁੰਦੀ ਦੇਖੀ, ਉਸ ਤੋਂ ਬਾਅਦ ਫਿਰ ਉਹ ਐਂਟਰੀ ਜਿਹੜੀ ਹੈ ਵੱਧ ਕੇ ਚੰਡੀਗੜ੍ਹ ਨੂੰ ਪਹੁੰਚ ਗਈ ਹੈ, ਚੰਡੀਗੜ੍ਹ ਦੀ ਤਰਤਾਲੀ ਨੰਬਰ ਕੋਠੀ ਤੱਕ ਪਹੁੰਚ ਗਈ ਹੈ।
ਰਣਜੀਤ ਮਣੀ ਨੇ ਵੀ ਇੱਕ ਗੀਤ ਗਾਇਆ ਸੀ, ਤੇਰੀ ਕੋਠੀ ਵਾਲੇ ਗੇਟ ਦੇ ਵਿੱਚੋਂ ਮੈਨੂੰ ਧੱਕੇ ਦੇ ਕੇ ਮੋੜਤਾ ਸੀ।
ਹੂੰ ਹੂੰ
ਦੇਖੋ, ਮੀਤ ਹੇਅਰ ਤਾਂ ਇੱਕ ਐਸਾ ਲੀਡਰ ਹੈ ਜਿਹੜਾ ਬੜਾ ਪੁਰਾਣਾ ਲੀਡਰ ਹੈ ਇਹਨਾਂ ਚੋਂ, ਪੰਜਾਬ ਦੇ ਯਾਨੀ ਪੁਰਾਣੇ ਕੁਝ ਲੀਡਰਾਂ ਚੋਂ ਇੱਕ ਆ।
ਜੀ,
ਹੁਣ ਅਸਲ ਦੇ ਵਿੱਚ ਜਿਹੜੀ ਕਹਾਣੀ ਆ ਉਹ ਇਹ ਆ ਕਿ ਮੀਤ ਹੇਅਰ ਜਦੋਂ ਐਮਪੀ ਬਣ ਗਏ, ਬਤੌਰ ਮੰਤਰੀ ਉਹਨਾਂ ਨੂੰ ਜਿਹੜੀ ਕੋਠੀ ਮਿਲੀ ਸੀ, ਜਿਹੜੀ ਤੁਸੀਂ ਦੱਸ ਰਹੇ ਹੋ ਕਿੰਨਾ ਨੰਬਰ ਆ, ਤਰਤਾਲੀ ਨੰਬਰ, ਉਹ ਛੱਡਣੀ ਪੈਣੀ ਸੀ।
ਹੂੰ ਜੀ, ਤਰਤਾਲੀ ਨੰਬਰ। ਹੂੰ
ਮੁੱਖ ਮੰਤਰੀ ਵੇਖੋ, ਭੱਠਲ ਦੀ ਕੋਠੀ ਵੇਲੇ ਜਿਹੜੇ ਮਜ਼ਾਕ ਉਡਾਉਂਦੇ ਸੀ,
ਉਹ ਇੱਧਰ ਹੋ ਰਹੀ
ਇਹਨਾਂ ਨੂੰ ਵਿਸ਼ੇਸ਼ ਰਿਆਇਤ ਦੇ ਕੇ ਮੁੱਖ ਮੰਤਰੀ ਨੇ ਕਿਹਾ ਕਿ ਰਹੀ ਚੱਲੋ ਇਸ ਕੋਠੀ 'ਚ। ਉਹ ਐਮਪੀ ਵੀ ਬਣ ਗਏ, ਦਿੱਲੀ ਉਹਨਾਂ ਨੂੰ ਆਪਦਾ ਬੰਗਲਾ ਵੀ ਮਿਲ ਗਿਆ, ਸਾਰਾ ਕੁਝ ਹੋ ਗਿਆ, ਕਿਉਂਕਿ ਚੰਡੀਗੜ੍ਹ ਰਿਹਾਇਸ਼ ਸੀ, ਮਾਨ ਸਾਹਿਬ ਨੇ ਉਹਨਾਂ ਦੀ ਰਿਹਾਇਸ਼ ਦਾ ਪ੍ਰਬੰਧ ਕਰ ਦਿੱਤਾ।
ਜੀ। ਹੂੰ
ਤੁਸੀਂ ਹਿਸਾਬ ਲਾ ਲਓ ਕਿ ਅੱਜ ਕਿਰਨ ਖੇਰ ਨੂੰ ਬਾਰਾਂ ਕੇ ਤੇਰਾਂ ਲੱਖ ਦਾ ਨੋਟਿਸ ਮਿਲਿਆ ਸਰਕਾਰੀ ਰਿਹਾਇਸ਼ ਨਾ ਛੱਡਣ ਕਰਕੇ, ਤੇ ਮੀਤ ਹੇਅਰ ਦੀ ਰਿਹਾਇਸ਼ ਦਾ ਪ੍ਰਬੰਧ ਮੁੱਖ ਮੰਤਰੀ ਨੇ ਆਫੀਸ਼ੀਅਲੀ ਕਰ ਦਿੱਤਾ।
ਮਿਲਿਆ ਮਿਲਿਆ ਬਿਲਕੁਲ ਜੀ। ਹੂੰ
ਉਹ ਹੁਣ ਕਹਿ ਲਓ ਕੋਠੀ ਅਮਨ ਅਰੋੜਾ, ਕਿਉਂਕਿ ਅਮਨ ਅਰੋੜਾ ਪਾਵਰਫੁਲ ਨੇ ਇਸ ਵੇਲੇ,
ਜੀ।
ਇੱਕ ਸਾਲ ਸਵਾ ਸਾਲ ਪਹਿਲਾਂ ਤੱਕ ਤੁਹਾਨੂੰ ਪਤਾ ਹੈ ਉਹ ਹੁਣ ਪ੍ਰਧਾਨ ਬਣ ਗਏ ਨੇ, ਉਹ ਕੋਠੀ ਉਹਨਾਂ ਨੂੰ ਅਲਾਟ ਕਰਨੀ ਸੀ, ਹੁਣ ਮੀਤ ਹੇਅਰ ਨੂੰ ਕਿਹਾ।
ਹੂੰ
ਤੇ ਉਹ ਤੁਹਾਨੂੰ ਪਤਾ ਸ਼ੇਰੀ ਮਾਨ ਦਾ ਗਾਣਾ ਹੀ ਨਹੀਂ ਚੱਲਦਾ, ਸਾਡਾ ਫਕਰਾਂ ਦਾ ਕੀ ਹੈ, ਦੋ ਬੈਗ ਹੈ ਚੁੱਕ ਕੇ ਤੁਰ ਜਾਂਗੇ, ਬਸ ਉਹ ਹਿਸਾਬ ਕਿਤਾਬ ਹੋ ਗਿਆ ਜੀ।
<laughs> ਤੁਰ ਜਾਂਗੇ ਜੀ, ਤੁਰਨਾ ਹੀ ਪੈਣਾ ਹੁਣ ਤੇ ਫਿਰ ਜੀ।
ਹਾਂਜੀ, ਠੀਕ ਹੈ ਨਾ। ਸੋ ਆਹ ਕਹਾਣੀ ਆ, ਮੀਤ ਹੇਅਰ ਨੂੰ ਤਾਂ ਕੁਰਸੀ ਜਿਹੜੀ ਆ ਉਹ ਛੱਡਣੀ ਪਈ।
ਹੂੰ
ਤੇ ਉਹ ਜਿਹੜੀ ਗੱਲ ਆਪਾਂ ਸੱਤਿਆਜੀਤ ਸਿੰਘ ਮਜੀਠੀਆ ਵਾਲੀ ਕਰਦੇ ਸੀ, ਉਹ ਚੀਫ ਖਾਲਸਾ ਦੀਵਾਨ ਵਾਲਿਆਂ ਨੇ ਉਹ ਵਾਪਸ ਵੀ ਲੈ ਲਿਆ, ਠੀਕ ਹੈ ਨਾ ਜੀ।
ਹੂੰ ਹੂੰ
ਤੇ ਉਹਨਾਂ ਨੂੰ ਮੋਹਲਤ ਵੀ ਮਿਲ ਗਈ ਆ ਕਿ ਕੋਈ ਨਹੀਂ, ਸਤੰਬਰ ਤੱਕ ਤੁਸੀਂ ਅੰਮ੍ਰਿਤਪਾਨ ਕਰ ਲਿਓ, ਕੋਈ ਗੱਲ ਨਹੀਂ ਹੈ।
ਜੀ।
ਐਦਾਂ ਸਾਰਾ ਕੁਝ ਚੱਲਦਾ ਹੈ।
ਆਹੋ, ਇਹ ਬੜਾ ਕੁਝ ਹੈ ਭਾਈ, ਇਹ ਯੂ ਟਰਨ ਦੇ ਆਪਣੇ ਅੱਜ ਕੱਲ੍ਹ ਬਹੁਤ ਹੁੰਦੇ ਨੇ, ਦੋ ਤਿੰਨ ਚੀਜ਼ਾਂ ਬਹੁਤ ਹੋਈਆਂ, ਕਾਲ ਰਿਕਾਰਡਿੰਗਾਂ ਬਹੁਤ ਹੋਈਆਂ ਤੇ ਯੂ ਟਰਨ ਬਹੁਤ ਹੋਏ।
ਹਾਂ, ਫਿਰ ਗੱਲ ਤਾਂ ਹੈ ਨਾ,
ਖੈਰ ਚਲੋ, ਅ, ਹਾਂਜੀ ਜੀ, ਤੁਸੀਂ ਸਾਰੇ ਸੱਚੀ ਸਾਡੇ ਆਈਕਨ ਹੋ ਤੇ ਬਹੁਤ ਸਤਿਕਾਰਤ ਹੋ, ਬਹੁਤ ਤੁਹਾਡਾ ਮਾਣ ਹੁੰਦਾ ਸਾਨੂੰ, ਬਹੁਤ ਮੋਹ ਹੁੰਦਾ ਤੁਹਾਡਾ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ ਨਾਲ ਜੁੜਨ ਵਾਸਤੇ। ਤੇ ਮਿੰਟੂ ਜੀ, ਆਪਾਂ ਕਾਹਲੋਂ ਸਾਹਿਬ ਕਹਿ ਰਹੇ ਨੇ ਕਿ ਗਾਣਾ ਉਹਦੀ ਚੱਕ ਲੈਂਦੇ ਨੇ ਬਈ ਗਾਣਾ, ਤੇ ਚਲੋ ਮਿੰਟੂ ਜੀ ਨੂੰ ਯਾਦ ਰਹਿ ਜਾਂਦੇ ਨੇ ਗਾਣੇ, ਜਿੱਦਾਂ ਦੀ ਖਬਰ ਤੇ ਉੱਦਾਂ ਦਾ ਗਾਣਾ।
ਪੁਰਾਣੇ ਗਾਣੇ ਯਾਦ ਰਹਿ ਜਾਂਦੇ, ਬੰਦੇ ਪੁਰਾਣੇ ਆ ਜੀ, ਗਾਣੇ ਯਾਦ ਰਹਿ ਜਾਂਦੇ ਪੁਰਾਣੇ।
ਅੱਜ ਕੱਲ੍ਹ YouTube ਵਾਲਾ ਕੰਮ ਹੁੰਦਾ ਨਾ, YouTube ਤੇ ਜੋ ਮਰਜ਼ੀ ਭਰ ਦਿਓ ਥੋੜ੍ਹਾ ਜਿਹਾ ਤੁਸੀਂ ਤੇ ਨਾਲ ਦੀ ਨਾਲ ਗਾਣਾ ਨਿਕਲ ਆਉਂਦਾ। ਇਹ ਜ਼ਹਿਨ ਦਾ ਵੀ YouTube ਹੀ ਹੈ, ਜ਼ਹਿਨ ਵੀ ਇੱਕ।
ਹਾਂਜੀ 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 ਨਹੀਂ ਨਹੀਂ ਉਹ ਬਹੁਤ ਸੁਣੇ।
ਇੱਦਾਂ ਹੀ ਹੁੰਦਾ। ਆਪਾਂ ਤਾਂ ਕੁਛ ਵੀ ਨਹੀਂ, ਦੇਬੀ ਮਖਸੂਸਪੁਰੀਏ ਨੂੰ ਕਹਿੰਦੇ ਤੁਸੀਂ ਇੱਕ ਸ਼ੇਅਰ ਸੁਣਾ ਦਿਓ, ਤੁਹਾਨੂੰ ਕਿਤਾਬ ਦੱਸ ਦੇਗਾ, ਪੰਨਾ ਨੰਬਰ ਦੱਸ ਦੇਗਾ, ਕਿੰਨਾ ਨੰਬਰ ਸ਼ੇਅਰ ਹੈ ਦੱਸ ਦੇਗਾ, ਕਿੰਨਵਾਂ ਸ਼ੇਅਰ ਹੈ ਲਿਖਤ ਦਾ।
क्या बात। शिद्दत से सुने और याद किए गए, ये होता है।
ਹਾਂ ਜੀ, ਦੇਬੀ ਮਖਸੂਸਪੁਰੀਏ ਬਾਰੇ ਇਹ ਗੱਲ ਪ੍ਰਸਿੱਧ ਹੈ ਕਿ ਤੁਸੀਂ ਪਾਤਰ ਸਾਹਿਬ ਦੀ ਪੰਕਤੀ ਦੱਸ ਦਿਓ, ਤੁਹਾਨੂੰ ਕਿਤਾਬ ਦੱਸ ਦੇਣਗੇ, ਪੰਨਾ ਦੱਸ ਦੇਣਗੇ, ਕਿੰਨਾ ਕਿੰਨਵਾਂ ਸ਼ੇਅਰ ਹੈ ਦੱਸ ਦੇਣਗੇ।
<laughs> ਹੂੰ। ਜੀ। ਹੂੰ, ਜੀ ਜੀ ਜੀ, ਬਿਲਕੁਲ ਬਿਲਕੁਲ। ਕੁਝ ਦੋਸਤ ਹੁੰਦੇ ਨੇ ਜੀ ਜਿਨ੍ਹਾਂ ਨੂੰ ਬਹੁਤ ਯਾਦ ਰਹਿੰਦਾ।
ਆਪਾਂ ਤਾਂ
ਹਰਮੀਤ ਵਿਦਿਆਰਥੀ ਜੀ ਨੇ ਫਿਰੋਜ਼ਪੁਰ ਤੋਂ, ਇੰਨੇ ਸਾਰੇ ਸ਼ੇਅਰ ਉਹਨਾਂ ਨੂੰ ਯਾਦ ਹੈ ਜੀ।
ਅੱਛਾ ਜੀ, ਹਾਂਜੀ ਹਾਂਜੀ, ਵਿਦਿਆਰਥੀ ਸਾਹਿਬ,
ਤੇ ਸ਼ਾਇਰ ਦਾ ਉਹ ਵੀ ਖੁਦ ਕਹਿ ਦਿੰਦੇ ਆ ਕਿ ਕੋਈ ਲਿਖਦਾ ਹੋਵੇ ਤੇ ਮੈਂ ਉਹਨੂੰ ਜਾਣਦਾ ਨਾ ਹੋਵਾਂ, ਇਹ ਹੋ ਨਹੀਂ ਸਕਦਾ।
ਹਾਂ, ਕਿਆ ਬਾਤ ਹੈ। ਨਹੀਂ ਨਹੀਂ, ਉਹੀ ਗੱਲ ਹੈ ਨਾ, ਕੁਝ ਬੰਦੇ ਨਾ ਮਤਲਬ ਕਿ ਇੱਦਾਂ ਹੀ ਹੁੰਦਾ ਕਿ ਬਹੁਤ ਘੱਟ ਲਿਖਦੇ ਆ ਤੇ ਬਹੁਤ ਘੱਟ ਹੀ ਉਹਨਾਂ ਨੂੰ ਮਤਲਬ ਕਿ ਯਾਦ ਰੱਖਣ ਦੀ ਲੋੜ ਪੈਂਦੀ, ਆਪਣੇ ਆਪ ਹੀ ਉਹਨਾਂ ਦੀ ਮੈਮਰੀ ਇਹੋ ਜਿਹੀ ਬਣ ਜਾਂਦੀ ਹੈ।
ਤੇ ਕੋਈ ਇੰਨਾ ਸ਼ਿੱਦਤ ਹੁੰਦੀ ਹੈ। ਜੀ। ਯਾਦ। ਜੀ। ਹੂੰ ਹੂੰ ਹੂੰ।
ਕਾਸ਼ ਸਾਡੀ ਵੀ ਮੈਮਰੀ ਹੋਵੇ। ਮੈਂ ਤੇ ਮੈਂ ਤੇ ਘਰੋਂ ਆਉਣਾ ਸੌਦਾ ਪੱਤਾ ਲੈਣ ਤੇ ਫੇਰ ਆ ਕੇ ਫੋਨ ਕਰਦਾ ਕਿ ਮੈਂ ਜੋ ਕੀ ਲੈਣ ਆਇਆ ਸੀਗਾ ਉਹ ਮਾੜਾ ਜਿਹਾ ਮੈਨੂੰ ਦੱਸ ਦਿਓ ਵੀ ਕੀ ਕੀ ਲੈਣਾ।